ਪੁਲਿਸ ਦੀ ਹਿਰਾਸਤ ਦੇ ਵਿੱਚ ਮੂੰਹ ਢੱਕ ਕੇ ਖੜੇ ਇਹ ਵਿਅਕਤੀ ਉਹ ਮੁਲਜ਼ਮ ਨੇ ਜਿਨ੍ਹਾਂ ਉੱਤੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਇਹ ਵਿਅਕਤੀ ਭਾਂਡੇ ਸਾਫ਼ ਕਰਨ ਅਤੇ ਸਿਲਾਈ ਕਰਨ ਦਾ ਕੰਮ ਕਰਦੇ ਨੇ, ਜਿਨ੍ਹਾਂ ਨੇ ਵਿਦੇਸ਼ ਭੇਜਣ ਦੇ ਨਾਂ ਤੇ ਇਹ ਸਭ ਕੁਝ ਕੀਤਾ ਹੈ। ਇਹਨਾਂ ਵਿਅਕਤੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਸਿਰਫ ਟਿਕਟਿੰਗ ਦੇ ਪੈਸੇ ਲਏ ਸਨ, ਜੋ ਕਿ ਉਹਨਾਂ ਨੇ ਵਾਪਸ ਕਰ ਦਿੱਤੇ ਨੇ ਅਤੇ ਉਹਨਾਂ ਨੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ।
ਮਸਲਾ ਕਾਹਦਾ ਜੀ, ਅਸੀਂ ਪੈਸੇ ਮੋੜ ਤੇ ਇਹਨਾਂ ਨੇ 75,000 ਰੁਪਇਆ ਲਿਆ ਸੀਗਾ ਜੀ। ਅਸੀਂ ਗਰੀਬ ਬੰਦੇ ਹਾਂ ਜੀ, ਪਿੰਡ ਦਾ ਕੰਮ ਕਰਦੇ ਲਾਗੀ ਦਾ ਕੰਮ ਕਰਕੇ ਗੁਜ਼ਾਰਾ ਕਰਦੇ ਹਾਂ ਭਾਂਡੇ ਧੋ ਕੇ ਜੀ। ਸਾਡੇ ਤੋਂ 60,000 ਰੁਪਇਆ ਲੈ ਲਿਆ ਜੀ, 60,000 ਰੁਪਇਆ ਮੋੜਤਾ ਅਸੀਂ, 15,000 ਰੁਪਇਆ ਰਹਿ ਗਿਆ ਜੀ। ਜੀ ਪਹਿਲਾਂ ਜੀ ਮੇਰੀ ਭੂਆ ਦਾ ਮੁੰਡਾ ਗਿਆ, ਵਧੀਆ ਕੰਮ ਤੇ ਲੱਗਿਆ ਪਿਆ ਜੀ। ਨਾ ਜੀ, ਸਾਡੇ ਕੋਲ ਕੋਈ ਨੰਬਰ ਨਹੀਂ, ਅਸੀਂ ਏਜੰਟ ਨਹੀਂ ਕਿ ਮੈਂ ਸਿਲਾਈ ਦਾ ਕੰਮ ਕਰਦਾ ਜੀ।
2 ਲੱਖ ਦੀ ਕੋਈ ਠੱਗੀ ਨਹੀਂ ਜੀ ਹੋਈ। ਸਾਡੇ ਕੋਲ ਤਾਂ ਦੀਪਕ ਸ਼ਰਮਾ ਜੀ ਆਏ ਸੀ ਪੈਸੇ, ਉਹਨਾਂ ਦਾ ਬੇਟਾ ਆਇਆ ਸੀ ਪੈਸੇ ਲੈ ਕੇ, ਤੇ ਜਦੋਂ ਕੰਮ ਹੋ ਗਿਆ ਉਦੋਂ ਕਹਿੰਦਾ ਉਹਨਾਂ ਨੇ ਨਹੀਂ ਜਾਣਾ, ਤਾਂ ਉਹ ਦਫ਼ਤਰ ਵਿੱਚੋਂ ਪੈਸੇ ਲੈ ਗਿਆ। ਮੈਂ ਤਾਂ ਦਫ਼ਤਰ 'ਚ ਜਸਟ ਕੰਮ ਕਰਦੀ ਸੀ।
ਕੋਈ ਠੱਗੀ ਨਹੀਂ, ਕੁਛ ਨਹੀਂ ਜੀ। ਵੀਜ਼ਾ ਦਿੱਤਾ ਸੀਗਾ ਜੀ, ਉਹਨੇ ਟਿਕਟ ਕਰਵਾਈ ਸੀ, ਉਹਨਾਂ ਨੇ ਕਹਿਤਾ ਸੀ ਅਸੀਂ ਨਹੀਂ ਜਾਣਾ ਜੀ, ਤੇ ਉਹਨਾਂ ਦਾ 60,000 ਰੁਪਏ ਆਇਆ ਸੀ ਮੇਰੇ ਕੋਲ ਤੇ ਉਹ ਮੈਡਮ ਕੋਲੇ ਸੀਗਾ ਜੀ, ਉਹਨਾਂ ਤੋਂ ਲੈ ਕੇ ਵਾਪਸ ਕਰਤਾ ਜੀ।
ਉਧਰ ਪੁਲਿਸ ਨੇ ਵੀ ਲਿਖਤੀ ਸ਼ਿਕਾਇਤ ਦੇ ਆਧਾਰ ਤੇ ਉਕਤ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ 'ਚ ਹੈਗੇ ਦੋਸ਼ੀ ਹਰਵਿੰਦਰ ਸਿੰਘ ਉਰਫ ਸੋਨੀ, son of Gurcharan Singh, ਵਾਸੀ ਬਾਘਾ ਪੁਰਾਣਾ, ਦੀਪ ਸ਼ਰਮਾ son of Birbal Sharma, ਵਾਸੀ ਧਾਂਦਰਾ, ਜ਼ਿਲ੍ਹਾ ਲੁਧਿਆਣਾ, ਅਨੀਤਾ ਰਾਣੀ ਪੁੱਤਰੀ ਕਸ਼ਮੀਰ ਚੰਦ, ਵਾਸੀ ਪਿੰਡ ਭੌਰਾ, ਲੁਧਿਆਣਾ। ਇਹਨਾਂ ਤੇ ਮਾਮਲਾ ਦਰਜ ਕੀਤਾ ਹੈ। ਇਹ 2 ਲੱਖ ਦੀ ਠੱਗੀ ਮਾਰੀ ਇਹਨਾਂ ਨੇ ਬਾਹਰ ਭੇਜਣ ਤੇ। ਇਸ ਤੋਂ ਪਹਿਲਾਂ ਨਹੀਂ ਇਹਨਾਂ ਤੇ ਕੋਈ ਮਾਮਲਾ ਦਰਜ ਹੋਇਆ, ਇਹ ਆਪਣੇ ਇੱਥੇ ਥਾਣਾ ਬਰੀ ਵਾਲੇ ਦਰਜ ਹੋਇਆ। ਇਹਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਅੱਜ, ਤੇ ਉਸ ਤੋਂ ਬਾਅਦ ਜਿਹੜਾ ਅਗਲੀ ਕਾਰਵਾਈ ਜੱਜ ਸਾਹਿਬ ਵੇਖਣਗੇ।
ਬਹਰਹਾਲ ਇਹ ਸਾਰੇ ਮੁਲਜ਼ਮ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਪੁਲਿਸ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰੇਗੀ। ਸ਼੍ਰੀ Muktsar sahib ਤੋਂ AS ਸ਼ਾਂਤ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।